ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਹਿ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਤੇ ਸਵੇਰ ਦੇ ਵੱਜ ਚੁੱਕੇ ਨੇ 8 ਤੇ ਆਪਾਂ ਹਾਲੇ ਕੰਮ ਕਾਰ ਆਪਣਾ ਸ਼ੁਰੂ ਕਰਨਾ ਹੈ। ਤੇ ਫਿਰ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਾ। ਕਈ ਦਿਨ ਦੇ ਹਨਾ ਮੈਸੇਜ ਆ ਹੀ ਜਾਂਦੇ ਸੀਗੇ ਤੁਹਾਡੇ, ਤੁਸੀਂ ਕਹਿ ਰਹੇ ਸੀਗੇ ਵੀ ਸਹਿਜਪ੍ਰੀਤ ਕਈ ਦਿਨ ਦਾ ਵੀਡੀਓ ਦੇ ਵਿੱਚ ਨਹੀਂ ਦਿਖ ਰਿਹਾ। ਸਾਰੇ ਹਨਾ ਪੁੱਛੀ ਜਾਂਦੇ ਸੀਗੇ ਬਾਰ-ਬਾਰ ਤੇ ਵੀ ਜਸਕਰਨ ਨਹੀਂ ਦਿਖਦਾ। ਕਈ ਭੈਣਾਂ ਦੇ ਹਨਾ ਮੈਸੇਜ ਆਏ ਵੀ ਸਹਿਜ ਨਹੀਂ ਦਿਖਦਾ ਹੈਗਾ, ਕਾਫੀ ਦਿਨ ਹੋ ਗਏ। ਤੇ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੇ ਆ, ਬਣਾ ਦਿੰਦੇ ਆ ਵੀਡੀਓ। ਸਹਿਜਪ੍ਰੀਤ ਹੋ ਰਿਹਾ ਸੀਗਾ ਤਿਆਰ ਤੇ ਬੈਕ ਕੈਮਰੇ ਨਾਲ ਦਿਖਾ ਲਓ ਜੀ, ਇਹ ਆ ਸਹਿਜਪ੍ਰੀਤ, ਹੋ ਰਿਹਾ ਤਿਆਰ ਜਾਣ ਵਾਸਤੇ ਤੇ ਪੱਗ ਬੰਨ੍ਹ ਰਿਹਾ ਨੇ, ਕੱਪੜੇ ਪਾ ਲਏ। ਮੂੰਹ ਚੋਂ ਲੜ ਕੱਢ ਕੇ ਹੈਲੋ ਬੁਲਾਇਆ ਤੈਨੂੰ ਕਰ। ਇੱਧਰ ਸਾਰੇ ਤੈਨੂੰ ਪੁੱਛੀ ਜਾਂਦੇ ਸੀਗੇ ਕਿੱਥੇ ਆ। ਕੱਢੀਂ ਮੂੰਹ ਚੋਂ ਲੜ। ਪੱਗ ਬੰਨ੍ਹ ਕੇ ਫੇਰ ਤੁਹਾਨੂੰ ਮਿਲਦਾ ਜੀ ਇਹ। ਤੇ ਇਹ ਸਾਜਰੇ ਹੀ ਚਲੇ ਜਾਂਦਾ ਜੀ। ਇਹ ਸਾਜਰੇ ਜਾਣ ਕਰਕੇ ਕਦੇ ਵੀਡੀਓ ਦੇ ਵਿੱਚ ਨਹੀਂ ਆਇਆ। ਸਾਜਰੇ ਆਪਣੇ ਕਦੇ ਵੀਡੀਓ ਸਟਾਰਟ ਨਹੀਂ ਕਰੀ ਹੈਗੀ। ਨਾਲੇ ਫਿਰ ਰਾਤ ਨੂੰ ਕਈ ਵਾਰ 10-11 ਵੱਜ ਜਾਂਦੇ ਨੇ। ਜਦੋਂ ਮੀਂਹ ਪੈਂਦਾ ਸੀਗਾ ਉਦੋਂ ਤਾਂ ਫਿਰ ਬਾਹਰ ਹੀ ਰਹਿ ਪਏ ਸੀਗੇ ਤੇ ਇੱਕ ਦਿਨ 12 ਵਜੇ ਆਏ ਨੇ ਰਾਤ ਨੂੰ, ਹਨੇਰਾ ਹੋ ਜਾਂਦਾ ਹੈ ਤੇ ਤਾਂ ਕਰਕੇ ਵੀਡੀਓ ਦੇ ਵਿੱਚ ਨਹੀਂ ਆਉਂਦਾ ਹੈਗਾ ਇਹ। ਤੇ ਜਿਹੜੀ ਆਪਣੀ ਲਖਵੀਰ ਭੈਣ ਆ ਹਨਾ, ਹਰਿਆਣੇ ਵਾਲੀ, ਸਹਾਰਨ ਫੈਮਿਲੀ ਵਲੌਗਸ ਵਾਲੇ, ਉਹਨਾਂ ਨੂੰ ਤਾਂ ਪਤਾ ਹੈ। ਉਹਨਾਂ ਨੇ ਤਾਂ ਵੀਡੀਓ ਇੰਸਟਾਗ੍ਰਾਮ ਤੇ ਦੇਖਿਆ ਨੇ। ਉਹ ਕਹਿੰਦੇ ਵੀ ਹਾਂ, ਸਹਿਜ ਨੂੰ ਅਸੀਂ ਦੇਖਿਆ ਇੰਸਟਾਗ੍ਰਾਮ ਤੇ, ਵੀਡੀਓ ਸ਼ੇਅਰ ਕਰਦਾ ਹੁੰਦਾ ਇਹ ਆਪਦੇ ਇੰਸਟਾਗ੍ਰਾਮ ਤੇ। ਇਹ ਜੀ ਲੱਗ ਗਿਆ ਏਸੀ ਦਾ ਕੰਮ ਸਿੱਖਦਾ, ਬੜੇ ਏਸੀਆਂ ਦਾ। ਜਿਵੇਂ ਜਾਂਦਾ ਇਹ ਬੜੇ ਬੜੇ ਹੋਟਲ, ਰੈਸਟੋਰੈਂਟ, ਉਹਨਾਂ ਦੇ ਵਿੱਚ ਏਸੀ ਲੱਗੇ ਹੁੰਦੇ, ਉਹਨਾਂ ਦੀ ਰਿਪੇਅਰ ਕਰਨ ਜਾਂਦੇ ਆ। ਤੇ ਉੱਥੇ ਫਿਰ ਵੀਡੀਓ ਬਹੁਤ ਏਜੰਸੀ ਬਹੁਤ ਦੂਰ ਦੂਰ ਜਾਂਦੇ ਨੇ ਤੇ ਉਹਨਾਂ ਦੀ ਵੀਡੀਓ ਸ਼ੇਅਰ ਕਰ ਦਿੰਦਾ ਹੈ ਇੰਸਟਾਗ੍ਰਾਮ ਤੇ। ਮੈਂ ਤਾਂ ਇਹਨੂੰ ਕਿਹਾ ਸੀਗਾ ਵੀ ਰਹਿਣ ਦੇ, ਲੱਗ ਨਾ, ਪਰ ਇਹ ਲੱਗ ਗਿਆ। ਕਹਿੰਦਾ ਮੈਂ ਤਾਂ ਇੱਕ ਮਹੀਨਾ ਲਾਉਣਾ ਵੀ ਛੁੱਟੀਆਂ ਹੀ ਨੇ, ਵੀ ਮੈਂ ਹੋਰ ਸਿੱਖ ਲੂੰਗਾ। ਤੇ ਤਾਂ ਕਰਕੇ ਇਹ ਸਿੱਖਣ ਲੱਗਿਆ ਹੋਇਆ ਹੁਣ ਏਸੀਆਂ ਦਾ ਕੰਮ। ਮੈਂ ਤਾਂ ਬਹੁਤ ਜ਼ੋਰ ਲਾਇਆ ਵੀ ਪੁੱਤ ਰਹਿਣ ਦੇ, ਵੀ ਮਹੀਨਾ ਇੱਕ ਤੂੰ ਆਰਾਮ ਕਰ ਲੈ ਘਰੇ, ਪਰ ਇਹ ਕਹਿੰਦਾ ਨਹੀਂ, ਕਹਿੰਦਾ ਮੈਂ ਤਾਂ ਲੱਗਣਾ ਹੀ ਲੱਗਣਾ। ਬਾਕੀ ਜੀ ਇਹਦਾ ਸੁਭਾਅ ਮੇਰੇ ਵਾਲਾ ਹੀ ਆ, ਜਿਵੇਂ ਮੈਂ ਛੇਤੀ ਲੱਗ ਗਈ ਸੀ ਹਨਾ ਕੰਮਾਂ ਕਾਰਾਂ ਦੇ ਵਿੱਚ, ਉੱਦਾਂ ਹੀ ਇਹ ਆ। ਮੈਂ ਵੀ 8th class ਦੇ ਵਿੱਚ ਆਪਣੇ ਕੱਪੜੇ ਸਿਲਾਈ ਕਰਨੇ ਸਿੱਖ ਲਏ ਸੀਗੇ। 10ਵੀਂ ਕਲਾਸ ਤੱਕ ਮੈਂ ਬੱਚਿਆਂ ਨੂੰ ਟਿਊਸ਼ਨ ਦੇਣ ਲੱਗ ਗਈ ਸੀਗੀ। ਉੱਦਾਂ ਹੀ ਇਹ ਆ, ਛੇਤੀ ਤੋਂ ਛੇਤੀ ਸਿੱਖ ਰਿਹਾ। ਕਹਿੰਦਾ ਮੈਂ ਸਿੱਖਣਾ ਛੇਤੀ। ਮੈਂ ਕਿਹਾ ਚਲ ਸਿੱਖ ਲੈ ਤੇ ਮਿਲ ਹੁਣ।
ਹੈਲੋ।
ਸਾਰੇ ਪੁੱਛੀ ਜਾਂਦੇ ਸੀਗੇ ਵੀ ਸਹਿਜ ਨੂੰ ਲਿਆ ਦਿੰਦੀ ਆ।
ਹੁਣ ਮੂੰਹ ਸਾਫ਼ ਆਉਂਦਾ, ਪਹਿਲਾਂ ਨਹੀਂ ਆਉਂਦਾ ਸੀਗਾ। ਧੁੱਪਾਂ ਹਨੇਰਾ ਪੈ ਰਿਹਾ ਸੀਗਾ। ਅੱਜ ਕਿੱਧਰ ਜਾਣਾ ਫਿਰ? ਹੈਂ? ਅੱਜ ਇਹਨੇ ਖੰਨੇ ਜਾਣਾ। ਖੰਨੇ ਤੋਂ ਕਈ ਵਾਰ ਲੁਧਿਆਣੇ ਚਲੇ ਜਾਂਦੇ, ਪਤਾ ਨਹੀਂ ਕਿੱਧਰ ਕਿੱਧਰ ਨੂੰ ਜਾਂਦੇ ਨੇ ਇਹ। ਤੇ ਮੈਂ ਕਿਹਾ ਸੀ ਨਾ ਵੀ ਨਾ ਲੱਗ ਨਾ, ਆਪਣੇ ਆਪ ਲੱਗਿਆ ਜੀ। ਇਹ ਕਹਿੰਦਾ ਮੈਂ ਸਿੱਖਣਾ ਹੀ ਸਿੱਖਣਾ, ਬਸ ਇਹਨੂੰ ਸ਼ੌਂਕ ਆ ਇਹੋ ਜਿਹੇ ਕੰਮਾਂ ਕਾਰਾਂ ਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਇਹ ਹੈਗਾ ਜੀ ਨੈਕਸਟ ਡੇ। ਕੱਲ੍ਹ ਵੈਸੇ ਤਾਂ ਵੀਡੀਓ ਸਟਾਰਟ ਕਰਤੀ ਸੀਗੀ ਮੈਂ, ਤੇ ਉਸ ਤੋਂ ਬਾਅਦ ਕੋਈ ਵਲੌਗ ਨਹੀਂ ਬਣਿਆ ਹੈਗਾ। ਸਹਿਜਪ੍ਰੀਤ ਨੂੰ ਤੋਰ ਕੇ ਨਾ ਫਿਰ ਮੈਂ ਕੰਮ ਕਾਰ ਕਰੇ। ਕੱਲ੍ਹ ਗਰਮੀ ਬਹੁਤ ਜ਼ਿਆਦਾ ਸੀਗੀ, ਇੰਨੀ ਜ਼ਿਆਦਾ ਗਰਮੀ ਸੀ ਨਾ, ਜਦੋਂ ਮੈਨੂੰ ਗਰਮੀ ਜ਼ਿਆਦਾ ਆ ਜਾਂਦੀ ਹੈ ਫਿਰ ਮੇਰਾ ਪਤਾ ਨਹੀਂ ਬਲੱਡ ਘੱਟ ਜਾਂਦਾ, ਪਤਾ ਨਹੀਂ ਕੀ ਹੁੰਦਾ ਮੈਨੂੰ। ਉਸ ਤੋਂ ਬਾਅਦ ਇੰਨੀ ਨੀਂਦ ਆਈ, ਮੈਂ ਤਾਂ ਪਈ ਰਹੀ ਸਾਰੀ ਦਿਹਾੜੀ, ਉੱਠੇ ਨਹੀਂ ਹੋਇਆ ਹੈਗਾ। ਬਹੁਤ ਜਾਂਚੀ ਸਰੀਰ ਕੱਲ੍ਹ ਹੋ ਗਿਆ ਥਕੇਵਾਂ ਜਿਹਾ, ਪਤਾ ਨਹੀਂ ਕੀ ਹੋਇਆ ਕੀ ਨਹੀਂ। ਫਿਰ ਨਹੀਂ ਮੇਰੇ ਤੋਂ ਕੋਈ ਵੀ ਕੱਲ੍ਹ ਬਲੌਗ ਬਣਿਆ। ਕੱਲ੍ਹ ਨਾ ਮੈਂ ਕੋਈ ਸਬਜ਼ੀ ਬਣਾਈ, ਹੱਥ ਨੇ ਬਸ ਚਟਣੀ ਬਣਾ ਕੇ ਸਾਰ ਲਿਆ ਸੀਗਾ ਤੇ ਉਹੀ ਖਾ ਲਈ ਸੀਗੀ। ਸਗੋਂ ਸਹਿਜਪ੍ਰੀਤ ਕਹਿੰਦਾ ਸੀ, ਕਹਿੰਦਾ ਮੰਮੀ ਭਿੰਡੀਆਂ ਬਣਾ ਲੈਂਦੀ। ਸਹਿਜ ਨੂੰ ਪਸੰਦ ਨੇ ਭਿੰਡੀਆਂ, ਜਿਸ ਕਾਰਨ ਨੂੰ ਨਹੀਂ ਹੈਗੀਆਂ। ਤੇ ਮੈਂ ਕੱਲ੍ਹ ਬਣਾਈਆਂ ਨਹੀਂ ਗੀਆਂ, ਤੋੜੀਆਂ ਪਈਆਂ ਨੇ। ਤੇ ਹੁਣ ਦੇਖਦੀ ਹਾਂ, ਹਾਲੇ ਸੁੱਤਾ ਪਿਆ, ਉਹਨੂੰ ਠਾਲਦੀ ਹਾਂ ਬਾਅਦ ਚ। ਪਹਿਲਾਂ ਮੈਂ ਕਿਹਾ ਚਲੋ ਰੋਟੀ ਲਾ ਲਾਂ, ਰੋਟੀ ਲਾਉਣ ਲੱਗੀ ਹਾਂ, ਫਿਰ ਠਾਲੂੰਗੀ ਉਹਨੂੰ। ਤੇ 9 ਕੁ ਵਜੇ ਜਾਂਦਾ ਹੁੰਦਾ ਉਹ। ਫਿਰ ਮੈਂ ਕਿਹਾ ਚਲੋ ਹੁਣ ਸਬਜ਼ੀ ਬਣਾ ਦਿੰਦੀ ਉਹਦੇ ਜੋਗੀ। ਉਹਦੇ ਜੋਗੀ ਨਾ ਮੈਂ ਤਵੇ ਤੇ ਬਣਾ ਕੇ ਦਊਂਗੀ ਉਹਨੂੰ ਭਿੰਡੀਆਂ। ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤਵੇ ਤੇ, ਜੇ ਥੋੜ੍ਹੀ ਸਬਜ਼ੀ ਬਣਾਉਣੀ ਹੋਵੇ ਕਿਵੇਂ ਬਣਾ ਸਕਦੇ ਹਾਂ, ਹਨਾ, ਆਪਾਂ ਬਣਾਉਂਦੇ ਹਾਂ। ਪਹਿਲਾਂ ਮੈਂ ਕਿਹਾ ਪਹਿਲਾਂ ਰੋਟੀ ਪਕਾ ਲਾਂ। ਤੇ ਮੈਂ ਤਾਂ ਆਪ ਫਿਰ ਚੁੱਲ੍ਹੇ ਤੇ ਹੀ ਬਣਾਵਾਂਗੇ, ਮੈਨੂੰ ਚੁੱਲ੍ਹੇ ਦੀ ਸਬਜ਼ੀ ਵਧੀਆ ਲੱਗਦੀ ਹੈ। ਭਿੰਡੀਆਂ ਮੈਨੂੰ ਨਾ ਗੈਸ ਤੇ ਬਣਾ ਕੇ ਵਧੀਆ ਨਹੀਂ ਲੱਗਦੀਆਂ ਹੈਗੀਆਂ, ਭੁੱਜਦੀਆਂ ਜਿਹੀਆਂ ਨੇਗੀਆਂ। ਮੈਨੂੰ ਕੱਚੀ ਕੱਚੀ ਭਿੰਡੀ ਵਧੀਆ ਨਹੀਂ ਲੱਗਦੀ ਹੈਗੀ ਖਾਣ ਨੂੰ। ਸਹਿਜਪ੍ਰੀਤ ਦਾ ਪਾਪਾ ਕਹਿ ਦਿੰਦਾ ਹਰੀ ਹਰੀ ਜਿਹੀ ਰੱਖਿਆ ਕਰ, ਵੀ ਜ਼ਿਆਦਾ ਭੁੰਨਿਆ ਨਾ ਕਰ। ਮੈਨੂੰ ਭੁੰਨੀ ਹੋਈ ਵਧੀਆ ਲੱਗਦੀ ਹੈ। ਸਾਡੀ ਆਪੋ ਆਪਦੀ ਪਸੰਦ ਆ ਸਭ ਦੀ। ਤੇ ਅੱਜ ਤਾਂ ਕੁਛ ਹਵਾ ਚੱਲਦੀ ਆ, ਕੱਲ੍ਹ ਤਾਂ ਇੰਨੀ ਗਰਮੀ ਪਈ, ਬਹੁਤ ਜ਼ਿਆਦਾ ਗਰਮੀ ਪਈ ਕੱਲ੍ਹ ਤਾਂ। ਕੰਮ ਕਰਨ ਨੂੰ ਐ ਜੀ ਨਾ ਕਰੇ, ਇੱਕ ਕਰਨਾ ਪੈਂਦਾ। ਬਹੁਤ ਗਰਮੀ ਸੀਗੀ ਕੱਲ੍ਹ ਤਾਂ। ਤੇ ਆਹ ਇੱਕ ਡੱਬਾ ਲਿਆਂਦਾ ਸਹਿਜ ਨੇ, ਮਤਲਬ ਇਹਦੇ ਵਿੱਚ ਇਹਨੂੰ ਨਾ ਉੱਥੇ ਰੈਸਟੋਰੈਂਟ ਪਤਾ ਨਹੀਂ ਹੋਰ ਹਨਾ, ਉਹਨਾਂ ਨੇ ਉਹ ਪਾ ਕੇ ਦਿੱਤੇ ਸੀਗੇ, ਨਿਊਡਲ ਵਗੈਰਾ ਭਰ ਕੇ ਦਿੱਤਾ ਸੀਗਾ ਇਹ। ਤੇ ਫਿਰ ਇਹ ਡੱਬੇ 'ਚ ਨਾ ਮੈਂ ਹੁਣ ਦਹੀਂ ਜਮਾ ਤਾ, ਮੈਨੂੰ ਵਧੀਆ ਲੱਗਿਆ। ਮੈਂ ਕਿਹਾ ਚੱਲ ਨਾਲੇ ਬੰਦ ਆ, ਨਾਲੇ ਖੁੱਲ੍ਹਾ ਦਹੀਂ ਜੰਮ ਜਾਂਦਾ ਆਪਣਾ। ਇਹਦੇ ਵਿੱਚ ਜਮਾਤਾ ਮੈਂ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਨੂੰ ਤੇ ਇੰਨੇ ਵਧੀਆ ਵਧੀਆ ਆਪਦੀਆਂ ਕੀ ਕਹਿੰਦੇ ਬਲੈਸਿੰਗਸ ਦੇਣ ਨੂੰ, ਹਨਾ। ਬਹੁਤ ਵਧੀਆ, ਇੰਨੇ ਵਧੀਆ ਵਧੀਆ ਆਪਣੀਆਂ ਸ਼ੁਭਕਾਮਨਾਵਾਂ ਦੇਣ ਨੂੰ। ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਕਮੈਂਟ ਕਰਦੇ ਹੋ। ਕਦੇ ਕਦੇ ਤਾਂ ਮੇਰਾ ਜੀ ਕਰਦਾ ਵੀ ਰਹਿਣ ਦੇ ਬਲੌਗ ਬਣਾਉਣ ਨੂੰ, ਹਨਾ, ਵੀ ਵਿਊ ਘੱਟ ਆਉਂਦੇ ਨੇ, ਮੇਰਾ ਜੀ ਨਹੀਂ ਕਰਦਾ ਕਈ ਵਾਰ। ਫਿਰ ਜਦੋਂ ਨਾ ਮੈਂ ਤੁਹਾਡੇ ਕਮੈਂਟ ਪੜ੍ਹਦੀ ਹਾਂ ਇੰਨੇ ਸੋਹਣੇ ਸੋਹਣੇ, ਹਨਾ, ਫਿਰ ਮੇਰਾ ਜੀ ਕਰਿਆ ਆਉਂਦਾ ਵੀ ਨਹੀਂ ਵੀ ਬਲੌਗ ਤਾਂ ਬਣਾਉਣਾ, ਹਨਾ। ਚਲੋ ਜੀ, ਹੌਲੀ ਹੌਲੀ ਆਈ ਜਾਂਦੇ ਹੁੰਦੇ ਆ, ਮਤਲਬ ਡੇਲੀ ਚਾਹੇ ਨਹੀਂ ਆਉਂਦੇ, ਹੌਲੀ ਹੌਲੀ ਤੇ ਵਿਊ ਆਈ ਜਾਂਦੇ ਨੇ, ਫਿਰ ਮੈਂ ਪਾ ਦਿੰਦੀ ਹੁੰਦੀ ਹਾਂ। ਕਦੇ ਕਦੇ ਤਾਂ ਐਂ ਮਨ ਜਿਹਾ ਹੋ ਜਾਂਦਾ ਵੀ ਛੱਡ ਪਰੇ, ਫਿਰ ਪਾਉਣ ਨੂੰ ਜੀ ਕਰਿਆ ਜਾਂਦਾ। ਹੁਣ ਐਂ ਆ ਵੀ ਨਾ ਤਾਂ ਜਸਕਰਨ ਘਰੇ ਆ, ਫਿਰ ਮੈਂ ਇਕੱਲੀ ਬਲੌਗ ਪਾਵਾਂ ਵੀ ਕੀ, ਹਨਾ। ਬੱਚਿਆਂ ਨਾਲੇ ਹੁੰਦਾ ਥੋੜ੍ਹਾ ਜਿਹਾ, ਮਤਲਬ ਚੱਲ ਬਲੌਗ ਬਣ ਜਾਂਦਾ ਵਧੀਆ, ਗੱਲਾਂ ਬਾਤਾਂ ਹੋ ਜਾਂਦੀਆਂ ਨੇ। ਇਕੱਲੀ ਮੈਂ ਕੀ ਗੱਲਾਂ ਬਾਤਾਂ ਕਰਾਂ ਤੁਹਾਡੇ ਨਾਲ, ਹਨਾ, ਫਿਰ ਔਖਾ ਲੱਗਦਾ ਥੋੜ੍ਹਾ ਜਿਹਾ। ਦੇਖੂੰਗੀ, ਬਣਾਇਆ ਕਰੂੰਗੀ ਐਂ ਤਾਂ। ਫਿਰ ਮੇਰੇ ਭੈਣਾਂ ਕਹਿਣ ਲੱਗ ਜਾਂਦੀਆਂ ਨੇ, ਕਹੀਂ ਤੂੰ ਬਲੌਗ ਨਹੀਂ ਪਾਇਆ ਅੱਜ। ਤੇ ਕੱਲ੍ਹ ਲਖਵੀਰ ਭੈਣ ਪੁੱਛਦੀ ਸੀ, ਉਹਨਾਂ ਦਾ ਮੈਸੇਜ ਆਇਆ ਸੀ, ਕਹਿੰਦੀ ਜਸਕਰਨ ਗਿਆ, ਕਹਿੰਦੀ ਤੁਹਾਡਾ ਨਹੀਂ ਜੀ ਕਰਦਾ ਪੇਕੇ ਜਾਣ ਨੂੰ? ਕੀ ਕਰੀਏ ਭੈਣੇ, ਪੇਕੇ ਜਾਣ ਨੂੰ ਤਾਂ ਜੀ ਕਿਹਦਾ ਨਹੀਂ ਕਰਦਾ, ਹਨਾ, ਸਭ ਦਾ ਹੀ ਕਰਦਾ ਹੁੰਦਾ। ਪਰ ਤੁਹਾਨੂੰ ਮੈਂ ਦੱਸਿਆ ਹਨਾ, ਮੇਰੀ ਜ਼ਿੰਮੇਵਾਰੀਆਂ ਬਹੁਤ ਨੇ ਸਿਰ ਤੇ। ਜੇ ਮੈਂ ਚਲੇ ਗਈ, ਮੇਰੇ ਤਾਂ ਡੰਗਰ ਜਿਹੜਾ ਦੁੱਧ ਦਿੰਦੇ ਨੇ ਉਹ ਵੀ ਨਹੀਂ ਦੇਣਾ ਹੈਗਾ, ਸਾਰਾ ਖਰਚਾ ਰੁਕ ਜੂਗਾ ਆਪਣਾ। ਬਹੁਤ ਔਖਾ ਹੈ, ਦੁੱਧੋਂ ਭੱਜ ਜਾਣਗੀਆਂ ਉਹ ਜੇ ਮੈਂ ਚਲੇ ਗਈ ਘਰ ਛੱਡ ਕੇ। ਤਾਂ ਕਰਕੇ ਜੀ ਚਲੋ ਕੋਈ ਗੱਲ ਨਹੀਂ। ਮੈਂ ਤਾਂ ਜੇ 2 ਘੰਟੇ ਜਾਂ 3 ਘੰਟੇ ਹਨਾ ਕਿਤੇ ਰਿਸ਼ਤੇਦਾਰੀ 'ਚ ਚਲੇ ਜਾਵਾਂ ਜਾਂ ਮਤਲਬ ਸ਼ਹਿਰ ਵਗੈਰਾ ਚਲੇ ਜਾਵਾਂ, ਦਿਹਾੜੀ ਲੱਗ ਜਾਵੇ ਮੈਨੂੰ ਗਈ ਨੂੰ, ਡੰਗਰਾਂ ਦਾ ਬੁਰਾ ਹਾਲ ਹੋ ਜਾਂਦਾ। ਤੇ ਫਿਰ ਤਾਂ ਕਰਕੇ ਮੈਂ ਕਿਤੇ ਜਾਂਦੀ ਹੋ ਨਹੀਂ, ਕਿਤੇ ਵੀ ਨਹੀਂ ਜਾਂਦੀ ਹੈਗੀ। ਤੁਸੀਂ ਦੇਖਿਆ ਹੀ ਆ ਹੁਣ ਮੈਂ ਕਿੰਨਾ ਚਿਰ ਹੋ ਗਿਆ ਮੈਂ ਆਪਣੀ ਨਣਦਾਂ ਕੋਲ ਵੀ ਨਹੀਂ ਗਈ ਹੈਗੀ। ਤੇ ਆਹ ਨੇੜੇ ਆ, ਇਹਦੇ ਕੋਲ ਵੀ ਨਹੀਂ ਜਾ ਹੁੰਦਾ, ਜਿਹੜੀ ਦੂਰ ਨੇ ਉੱਥੇ ਤਾਂ ਜਾਏ ਕਿੱਥੇ ਹੋਵੇ। ਮੈਂ ਸਹਿਜ ਨੂੰ ਕਿਹਾ ਸੀਗਾ ਐਤਕੀ, ਮੈਂ ਕਿਹਾ ਚੱਲ ਵੀ ਤੂੰ ਰਹਿਣ ਦੇ ਲੱਗਣ ਨੂੰ, ਵੀ ਆਪਾਂ ਘੁੰਮ ਆਇਆ ਕਰਾਂਗੇ ਮੋਟਰਸਾਈਕਲ ਤੇ, ਵੀ ਰਿਸ਼ਤੇਦਾਰੀਆਂ 'ਚ ਚਲੇ ਜਾਵਾਂਗੇ, ਵੀ ਤੂੰ ਲੈ ਜਾ ਕਰੀ ਮੈਨੂੰ, ਵੀ ਦਿਨ ਦੀ ਦਿਨ ਜਾ ਕੇ ਮੁੜ ਆਇਆ ਕਰਾਂਗੇ। ਤੇ ਕਹਿੰਦਾ ਨਹੀਂ, ਕਹਿੰਦਾ ਮੈਂ ਤਾਂ ਲੱਗਣਾ। ਹੁਣ ਜਾਊਂਗੀ ਇਹਦੇ ਨਾਲ, ਇਹਦੇ ਨਾਲ ਹੀ ਜਾਂਦੀ ਹੁੰਦੀ ਸੀਗੀ। ਫਿਰ ਹੁਣ ਇਹ ਕੰਮ ਤੇ ਲੱਗ ਗਿਆ ਇੱਧਰ, ਫਿਰ ਲੈ ਕੇ ਕਿਹਨੇ ਜਾਣਾ ਮੈਨੂੰ? ਮੇਰੀ ਸਲਾਹ ਸੀ ਨਹੀਂ ਆਪਾਂ ਸਾਰੇ ਹੀ ਨੇੜੇ ਤੇੜੇ ਚੱਲ ਜਾਇਆ ਆਉਂਦੇ ਰਿਸ਼ਤੇਦਾਰੀਆਂ 'ਚ। ਭੈਣ ਆ ਮੇਰੀ ਇੱਥੇ ਉਪਲਾ, ਉਹਦੇ ਕੋਲ ਵੀ ਨਹੀਂ ਜਾ ਸਕਦੀ ਹੈਗੀ। ਉਹ ਵੀ ਕਹਿੰਦੀ ਸਬਜ਼ੀ ਸਾਨੂੰ ਵੀ ਖਿਲਾ ਜਾ ਕਹਿੰਦੀ, ਤੇ ਆਲੇ ਦੁਆਲੇ ਵੰਡੀ ਜਾਂਦੇ ਆ, ਤੇ ਉੱਥੇ ਵੀ ਨਹੀਂ ਜਾ ਹੋਇਆ ਹੈਗਾ। ਬਸ ਜੀ ਕੀ ਕਰੀਏ, ਘਰ ਦੀਆਂ ਕਬੀਲਦਾਰੀਆਂ ਮਾਰ ਲੈਂਦੀਆਂ ਨੇ। ਲਓ ਜੀ, ਗੱਲਾਂ ਬਾਤਾਂ ਕਾਫੀ ਹੋ ਗਈਆਂ ਹੁਣ, ਤੇ ਮੈਂ ਰੋਟੀ ਪਕਾ ਲਾਂ। ਰੋਟੀ ਪਕਾ ਕੇ ਫੇਰ ਭਿੰਡੀਆਂ ਦੀ ਤਿਆਰੀ ਕਰਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਬਣਾਉਂਦੇ ਆਪਾਂ ਤਵੇ ਤੇ ਭਿੰਡੀਆਂ।
ਲਓ ਜੀ, ਮੈਂ ਰੋਟੀ ਪਕਾ ਲਈ ਸਾਰੀ ਤੇ ਹੁਣ ਬਣਾਵਾਂਗੇ ਭਿੰਡੀਆਂ। ਤਵਾ ਆਪਾਂ ਨੇ ਰੱਖਤਾ, ਤਵੇ ਤੇ ਬਣਾਵਾਂਗੇ ਅੱਜ। ਥੋੜ੍ਹੀਆਂ ਜਿਹੀਆਂ ਬਣਾਉਣੀਆਂ ਨੇ ਸਹਿਜਪ੍ਰੀਤ ਜੋਗੀਆਂ। ਸਹਿਜ ਨੂੰ ਮੈਂ ਠਾਲਤਾ ਚਾਹ ਦੇ ਕੇ। ਤੇ ਤਵਾ ਗਰਮ ਹੋ ਗਿਆ, ਪਾਵਾਂਗੇ ਥੋੜਾ ਜਿਹਾ ਸਰੋਂ ਦਾ ਤੇਲ। ਤੇ ਭਿੰਡੀਆਂ ਆਪਾਂ ਨੇ ਕੱਟ ਲਈਆਂ, ਬਸ ਦੋ ਕੁ ਰਹਿੰਦੀਆਂ ਨੇ ਮੇਰੀਆਂ ਕੱਟਣ ਤੋਂ। ਕਹਿੰਦਾ ਪਹਿਲਾਂ ਠਾ ਲੈਣਾ ਸੀ ਮੰਮੀ, ਮੈਂ ਹੁਣ 8:30 ਵਜੇ ਠਾ ਲਿਆ ਉਹਨੂੰ। ਮੈਂ ਕਿਹਾ ਚੱਲ ਆਰਾਮ ਕਰ ਲੈ ਵੀ ਰਾਤ ਨੂੰ ਵੀ ਹਨੇਰੇ ਹੋਇਆ ਨਾ। ਬੱਚੇ ਵੀ ਤਰਸੇ ਪਏ ਨੇ ਇਹਦੇ ਨਾਲ ਖੇਲਣ ਨੂੰ। ਅੱਜ ਜਦ ਮੈਂ ਬਾਬਾ ਜੀ ਦੇ ਗਈ ਉੱਥੇ ਕੁਟੀਆ 'ਚ, ਜਾਂਦੀ ਹੁੰਦੀ ਹਾਂ ਝਾੜੂ ਲਾਉਣ, ਤੇ ਉਦੋਂ ਪੁੱਛਣ, "ਆਂਟੀ ਸਹਿਜ ਕਿੱਥੇ, ਆਂਟੀ ਸਹਿਜ ਕਿੱਥੇ ਆ?" ਦੋ ਤਿੰਨ ਵਾਰੀ ਆਏ ਬੱਚੇ ਮੇਰੇ ਕੋਲ ਪੁੱਛਣ। ਮੈਂ ਕਿਹਾ ਪੁੱਤ ਉਹ ਤਾਂ ਵੀ ਜਾਂਦਾ ਆਪਦਾ, ਵੀ ਉਹ ਨਹੀਂ ਖੇਲਦਾ ਹੈਗਾ ਹੁਣ। ਨਹੀਂ, ਇਹ ਸਾਜਰੇ ਬੈਟ ਬਾਲ ਖੇਲਣ ਚਲੇ ਜਾਂਦਾ ਸੀਗਾ ਉਹਨਾਂ ਦੇ ਨਾਲ। ਤੇ ਇੱਕ ਪਾਵਾਂਗੇ ਪਿਆਜ਼। ਚਲੋ ਜਿੱਧਰ ਨੂੰ ਹੈ ਨਾ ਬੱਚੇ ਦਾ ਮਨ ਆ, ਲੱਗ ਜਾਣ ਦੋ। ਮੈਂ ਬਾਹਲਾ ਕਹਿੰਦੀ ਨਹੀਂ ਹੁੰਦੀ ਹੈਗੀ, ਉਹਦਾ ਮਨ ਕਰਿਆ ਲੱਗਣ ਨੂੰ ਤਾਂ ਇਹ ਲੱਗ ਗਿਆ। ਵੈਸੇ ਮੈਨੂੰ ਇਹ ਫਾਇਦਾ ਹੋਇਆ ਨਹੀਂ, ਕੱਲ੍ਹ ਨੂੰ ਮੈਂ ਇਹਦੀਆਂ ਮਿੰਨਤਾਂ ਕਰਦੀ, ਪੁੱਤ ਕੋਈ ਕੰਮ ਦੇਖ ਲੈ ਪਲੱਸ 2 ਤੋਂ ਬਾਅਦ, ਹੁਣ ਵਧੀਆ ਨਾਲ ਦੀ ਨਾਲ ਕਰ ਲੂਗਾ। ਧੋ ਲਈਏ ਮਾੜਾ ਜਿਹਾ ਪਿਆਜ਼। ਗਰਮ ਹੋ ਗਿਆ। ਜੀਰਾ ਸਹਿਜ ਨੇ ਖਾਣਾ ਨਹੀਂ, ਨਹੀਂ ਜੀਰਾ ਵੀ ਪਾ ਦਿੰਦੇ। ਜੀਰਾ ਵਧੀਆ ਨਹੀਂ ਲੱਗਦਾ ਹੈਗਾ। ਗਰਮੀ ਇੰਨੀ ਪੈਂਦੀ ਹੈ ਤਾਂ ਕਰਕੇ ਆਪਣਾ ਗੈਸ ਨਾ ਬਹੁਤ ਜ਼ਿਆਦਾ ਬਣਿਆ ਹੋਇਆ ਹੁਣ। ਹੁਣ ਤਾਂ 2-3 ਦਿਨ ਹੋ ਗਏ, ਆਪਾਂ ਨੇ ਚੁੱਲ੍ਹਾ ਹੀ ਨਹੀਂ ਬਾਲਿਆ ਹੈਗਾ। ਇੱਥੇ ਹੀ ਦਾਲ ਸਬਜ਼ੀ ਰੋਟੀ ਵਗੈਰਾ ਇੱਥੇ ਹੀ ਬਣ ਜਾਂਦੀ ਹੈ। ਬਹੁਤ ਜ਼ਿਆਦਾ ਤੇਜ਼ ਹੈ। ਦੇਖੋ ਰੋਟੀ ਵੀ ਲਾ ਲਈ ਨਾਲੇ, ਫਿਰ ਵੀ ਲਾਟ ਕਿੰਨੀ ਹੈ। ਥੋੜ੍ਹਾ ਜਿਹਾ ਘੱਟ ਤੇ ਕਰ ਦਿੰਦੇ ਹਾਂ। ਇੰਨਾ ਜ਼ਿਆਦਾ ਗੋਹਾ ਨਿਕਲ ਰਿਹਾ ਬਾਹਰ ਬਹੁਤ, ਗੈਸ ਤੇ ਬਹੁਤ ਬਣ ਗਿਆ। ਤੂੰ ਪੁੱਤ ਨਹਾ ਲੈ ਇੰਨੇ, ਜਦ ਮੈਂ ਰੋਟੀ, ਆਹ ਸਬਜ਼ੀ ਤਿਆਰ ਕਰ ਦਿੰਦੀ। ਤੌਲੀਆ ਇੱਥੇ ਦੇਖ ਬਾਹਰ ਮਿਲ ਜਾਊਗਾ। ਪਿਆਜ਼ ਪਾਉਣਾ ਸਹਿਜ ਭਿੰਡੀਆਂ 'ਚ? ਇੱਕ ਪਾ ਦਿੰਦੀ ਹਾਂ।
ਮਿਰਚਾਂ ਹਰੀਆਂ ਕਿ ਲਾਲ? ਇਹ ਲਾਲ ਮਿਰਚਾਂ ਖਾ ਲੈਂਦਾ, ਹਰੀਆਂ ਇਹਨੂੰ ਐਂ ਹੁੰਦਾ, ਕਹਿੰਦਾ ਤਿੱਖੀਆਂ ਹੁੰਦੀਆਂ ਨੇ। ਹਰੀਆਂ ਘੱਟ ਖਾ ਕੇ ਖੁਸ਼ ਆ। ਵੈਸੇ ਮੈਂ ਹਰੀਆਂ ਵੱਧ ਵਰਤਦੀ ਹਾਂ। ਚਲੋ ਅੱਜ ਇਹਨੂੰ ਵੀ ਬਣਾ ਕੇ ਦੇਣੀ ਆ ਸਬਜ਼ੀ, ਅੱਜ ਮੈਂ ਲਾਲ ਹੀ ਪਾ ਦਿੰਦਾ। ਬਹੁਤ ਵਧੀਆ ਬਣਦੀ ਹੈ ਜੇ ਥੋੜ੍ਹੀ ਜਿਹੀ ਸਬਜ਼ੀ ਬਣਾਉਣੀ ਹੋਵੇ ਨਾ, ਕ੍ਰਿਸਪੀ ਜਿਹੀ ਬਣ ਜਾਂਦੀ ਹੈ ਇੱਥੇ ਤਵੇ ਤੇ। ਜਿਵੇਂ ਹੁਣ ਆਪਾਂ ਨੇ ਸਬਜ਼ੀ ਗਰਮ ਕਰਨੀ ਆ ਹਨਾ, ਰਾਤ ਦੀ ਪਈ ਹੁੰਦੀ ਹੈ, ਜੇ ਆਪਾਂ ਉਹਨੂੰ ਕਿਸੇ ਭਾਂਡੇ 'ਚ ਪਾ ਕੇ ਗਰਮ ਕਰਦੇ ਆ ਨਾ, ਭਾਂਡਾ ਜਲ ਜਾਂਦਾ ਹਨਾ। ਤੇ ਮੈਂ ਇਦਾਂ ਹੀ ਤਵੇ ਤੇ ਪਾ ਕੇ ਨਾ ਗਰਮ ਕਰ ਲੈਂਦੀ ਹੁੰਦੀ ਹਾਂ ਸਬਜ਼ੀ ਨੂੰ। ਨਾ ਤਾਂ ਭਾਂਡਾ ਜਲੇ ਨਾ ਕੋਈ ਕੌਲੀ ਵਗੈਰਾ, ਤੇ ਤਾਂ ਵਧੀਆ ਗਰਮ ਵੀ ਹੋ ਜਾਂਦੀ ਹੈ, ਨਾਲੇ ਵਧੀਆ ਬਣ ਜਾਂਦੀ ਹੈ ਕ੍ਰਿਸਪੀ ਜਦੋਂ ਗਰਮ ਕਰਦੇ ਆਪਾਂ ਦੂਏ ਦਿਨ ਸਬਜ਼ੀ। ਲਓ ਜੀ, ਪਿਆਜ਼ ਆਪਾਂ ਨੇ ਪਾਤਾ, ਹੁਣ ਇਹਨੂੰ ਸੇਕ ਲਵਾ ਲੈਂਦੇ ਹਾਂ ਪਿਆਜ਼ਾਂ ਨੂੰ। ਹੁਣ ਇਹਨਾਂ ਨੂੰ ਭੁੰਨੂਗੇ। ਲਓ ਜੀ, ਪਿਆਜ਼ ਵੀ ਆਪਣਾ ਭੁੱਜ ਗਿਆ ਤੇ ਹੁਣ ਇਹਦੇ ਵਿੱਚ ਪਾ ਦਿੰਦੇ ਥੋੜਾ ਜਿਹਾ ਨਮਕ। ਤੇ ਲਾਲ ਮਿਰਚ, ਹਲਦੀ। ਥੋੜਾ ਜਿਹਾ ਸੇਕ ਹੋਰ ਲਵਾਵਾਂਗੇ। ਬਹੁਤ ਛੇਤੀ ਬਣ ਕੇ ਤਿਆਰ ਹੋ ਗਈ, ਦੇਖ ਲਓ। ਚਮਚਾ ਗਰਮ ਹੋ ਗਿਆ। ਇੱਕ ਨਾ ਤਵਿਆਂ ਦੇ ਡੰਡੇ ਨਾ ਜਿਹੜੇ ਮੁੱਠੇ ਜਿਹੇ ਨੇ, ਬਹੁਤ ਛੇਤੀ ਜਲਦੇ ਨੇ ਚੁੱਲ੍ਹੇ ਤੇ ਜਦੋਂ ਵਰਤਦੇ ਆ। ਮੁੱਠੇ ਜਲ ਗਏ ਦੋਹਾਂ ਦਾ, ਇੱਕ ਦਾ ਜਮੇ ਟੁੱਟੇ ਗਏ। ਹੁਣ ਤਵਾ ਹੋਰ ਲੈ ਕੇ ਆਉਂਗੀ ਮੈਂ। ਤੇ ਚੁੱਲ੍ਹੇ ਤੇ ਥੋੜਾ ਭਾਰੀ ਤਵਾ ਚੱਲਦਾ, ਗੈਸ ਤੇ ਥੋੜਾ ਹੌਲਾ। ਚੁੱਲ੍ਹੇ ਖਾਤਰ ਤਵਾ ਲਿਆਵਾਂਗੇ, ਗੈਸ ਤੇ ਹੀ ਚੱਲੀ ਜਾਊਗਾ। ਦੇਖੋ ਜੀ, ਆਪਣੀ ਸਬਜ਼ੀ ਕਿੰਨੀ ਵਧੀਆ ਬਣੀ ਆ, ਬਹੁਤ ਵਧੀਆ ਕਲਰ ਆਇਆ, ਨਾਲੇ ਭੁੱਜ ਗਈ। ਸਾਈਡ ਨੂੰ ਰੋਟੀ ਪਾ ਦਾਂ।
ਤੁਸੀਂ ਬਣਾ ਕੇ ਦੇਖੋ ਇਸ ਤਰ੍ਹਾਂ ਸਬਜ਼ੀ, ਬਹੁਤ ਵਧੀਆ ਬਣਦੀ ਹੈ। ਜਦੋਂ ਥੋੜ੍ਹੀ ਜਿਹੀ ਬਣਾਉਣੀ ਹੋਵੇ ਨਾ, ਦੋ ਕੁ ਕੌਲੀਆਂ, ਕਈ ਵਾਰ ਆਪਣੇ ਕੋਲ ਭਿੰਡੀਆਂ ਥੋੜ੍ਹੀਆਂ ਹੋਣ, ਤੇ ਸ਼ਾਮ ਨੂੰ ਫੇਰ ਆਪਾਂ ਭਿੰਡੀਆਂ ਬਣਾਵਾਂਗੇ, ਉਹ ਵੀ ਆਪਾਂ ਨਵੇਂ ਤਰੀਕੇ ਨਾਲ ਬਣਾਵਾਂਗੇ। ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਉਹ ਅਗਲੇ ਵਲੌਗ 'ਚ ਕਰੂੰਗੀ, ਅੱਜ ਸ਼ਾਮ ਨੂੰ ਬਣਾਉਂਗੀ ਜਿਹੜਾ। ਭਿੰਡੀਆਂ ਨੂੰ ਨਾ ਜਿੰਨੀ ਮਰਜ਼ੀ ਤਰੀਕੇ ਨਾਲ ਬਣਾ ਲਾ, ਬਹੁਤ ਵਧੀਆ ਬਣਦੀਆਂ ਨੇ। ਚਲੋ ਗੈਸ ਕਰ ਦਿੰਦੇ ਹਾਂ ਬੰਦ। ਸਹਿਜਪ੍ਰੀਤ, ਪਾ ਦਾਂ ਰੋਟੀ? ਤੇ ਸਹਿਜਪ੍ਰੀਤ ਨੂੰ ਰੋਟੀ ਪਾ ਦਾਂ ਮੈਂ, ਫਿਰ ਖਾ ਲਊਗਾ। ਦੋ ਕੌਲੀਆਂ ਤੋਂ ਵੀ ਵੱਧੇ ਬਣ ਗਈਆਂ। ਸਹਿਜ ਨੇ ਤਾਂ ਭੁਰ ਭੁਰ ਖਾਣੀਆਂ ਨੇ। ਮੈਂ ਪਾ ਵੱਧ ਦਿੱਤੀਆਂ, ਪਰ ਖਾਣੀ ਤੇ ਮਾੜੀ ਮਾੜੀ ਲਾ ਕੇ ਖਾਂਦੇ ਨੇ ਸਬਜ਼ੀ ਤਾਂ। ਬਾਕੀ ਆਪਾਂ ਕਿਸੇ ਹੋਰ ਕੌਲੀ 'ਚ ਕੱਢ ਲੈਂਦੇ ਹਾਂ। ਤੇ ਮੈਂ ਸਹਿਜ ਨੂੰ ਰੋਟੀ ਪਾ ਕੇ ਦੇ ਦਾਂ, ਨਾਲ ਦਹੀਂ ਲਊਗਾ। ਮੈਂ ਤਾਂ ਕਹਿੰਦੀ ਤੀ ਰਾਇਤਾ ਬਣਾ ਦੇਣੀ ਅੱਜ, ਫਿਰ ਕਹਿੰਦਾ ਵੀ ਨਹੀਂ, ਸਿੰਪਲ ਦਹੀਂ ਖਾਣਾ। ਸਿੰਪਲ ਦਹੀਂ ਨਾਲ ਲਊਗਾ ਦੋ ਪ੍ਰਸ਼ਾਦੇ। ਜਦੋਂ ਰੋਟੀ ਲਾਹ ਕੇ ਨਾ ਡੱਬੇ ਦੇ ਵਿੱਚ ਰੱਖ ਦਿੰਦੇ ਆ, ਬਹੁਤ ਸੋਹਣੀ ਹੋ ਜਾਂਦੀ ਹੈ ਨਰਮ ਨਰਮ। ਲਓ ਜੀ, ਆਪਣੀ ਥਾਲੀ ਲੱਗ ਕੇ ਹੋ ਗਈ ਤਿਆਰ। ਦੇਖੋ ਭਿੰਡੀਆਂ ਕਿੰਨੀਆਂ ਵਧੀਆ ਬਣੀਆਂ ਨੇ ਤਵੇ ਤੇ। ਜੇ ਤੁਹਾਨੂੰ ਵੀ ਥੋੜ੍ਹੀ ਜਿਹੀ ਭਿੰਡੀਆਂ ਦੀ ਲੋੜ ਹੋਈ ਨਾ, ਲੋੜ ਹੋਵੇ ਸਬਜ਼ੀ ਦੀ, ਤਾਂ ਇਸ ਤਰ੍ਹਾਂ ਭਿੰਡੀਆਂ ਦੀ ਸਬਜ਼ੀ ਬਣਾ ਲਓ, ਬਹੁਤ ਵਧੀਆ ਬਣਦੀ ਹੈ। ਤੇ ਉਹ ਆਪਾਂ ਬਾਕੀ ਇੱਕ ਕੌਲੀ ਹੋਰ 'ਚ ਕੱਢ ਲੈਂਦੇ ਹਾਂ ਤੇ ਸਹਿਜ ਨੂੰ ਦਿੰਦੇ ਹਾਂ ਰੋਟੀ ਖਾਣ ਨੂੰ। ਤੇ ਹੁਣ ਮੈਂ ਨਾ ਉਹਨੂੰ ਸਾਰਾ ਸਮਾਨ ਦੇਣਾ, ਪਤਾ ਕੱਪੜੇ ਵਗੈਰਾ ਦੇਣੇ, ਉਹਨਾਂ ਜਾਣਾ ਹੈ, ਫਿਰ ਲੇਟ ਹੁੰਦਾ ਹੈ। ਤਾਂ ਕਰਕੇ ਫਿਰ ਹੁਣ ਮੈਂ ਅੱਜ ਦੀ ਵੀਡੀਓ the and ਵੀ ਇੱਥੇ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਜੇ ਵਲੌਗ ਪਸੰਦ ਆਏ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।